11 ਸਾਲ ਦਾ ਪੁੱਤ ਬਣਿਆ ਹੱਡੀਆਂ ਦੀ ਮੁੱਠ, ਬੇਬਸ ਮਾਂ ਗੋਦੀ 'ਚ ਲੈ ਕੇ ਬੈਠੀ ਮੰਗ ਰਹੀ ਸਮਾਜ ਸੇਵੀ ਲੋਕਾਂ ਕੋਲੋਂ ਮਦਦ। ਬਟਾਲਾ ਦੇ ਨੇੜੇ ਪਿੰਡ ਕਡਿਆਲ ਦੇ ਰਹਿਣ ਵਾਲਾ ਇਹ ਪਰਿਵਾਰ ਆਪਣੇ 11 ਸਾਲ ਦੇ ਪੁੱਤ ਦੀ ਇਲਾਜ ਲਈ ਮੰਗ ਰਿਹਾ ਹੈ ਸਮਾਜ ਸੇਵੀ ਲੋਕਾਂ ਕੋਲੋਂ ਮਦਦ। ਬੇਬਸ ਅਤੇ ਮਜਬੂਰ ਮਾਂ ਗੋਦੀ 'ਚ ਲੈ ਕੇ ਬੈਠੀ ਪੁੱਤ ਦੀ ਮਾਂ ਨੇ ਦੱਸਿਆ ਕਿ ਜਨਮ ਤੋਂ 2 ਮਹੀਨੇ ਬਾਅਦ ਉਸਦੇ ਪੁੱਤ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ। ਅੱਜ 11 ਸਾਲ ਦਾ ਹੋ ਗਿਆ ਹੈ, ਪਰ ਤੰਦਰੁਸਤ ਨਹੀਂ ਹੋ ਸਕਿਆ। ਮੈਂ ਲੋਕਾਂ ਦੇ ਘਰਾਂ ਵਿੱਚ ਜੋ ਕੰਮ ਕਰਕੇ ਲੈ ਕੇ ਆਉਂਦੀ ਹਾਂ, ਉਸ ਨਾਲ ਉਸ ਦੀ ਦਵਾਈ ਲੈ ਆਉਂਦੀ ਹਾਂ, ਜਿੰਨੀ ਕੁ ਆ ਜਾਂਦੀ ਹੈ। ਕਦੇ-ਕਦੇ ਸਮਾਂ ਇੱਦਾਂ ਦਾ ਆ ਜਾਂਦਾ, ਪਰਿਵਾਰ ਵਿੱਚ ਬਾਕੀ ਦੋਵਾਂ ਬੱਚਿਆਂ ਨਾਲ ਖਾਲੀ ਪੇਟ ਸੌਣ ਨੂੰ ਵੀ ਮਜਬੂਰ ਹੋ ਜਾਂਦੇ। ਉਹਨਾਂ ਦੱਸਿਆ ਕਿ ਉਹਨਾਂ ਦਾ ਘਰ ਵਾਲਾ ਵੀ ਦਿਹਾੜੀ ਕਰਦਾ ਹੈ। ਮਾਂ ਨੇ ਦੱਸਿਆ ਕਿ ਬੜੀਆਂ ਅਰਦਾਸਾਂ ਕਰਕੇ ਵਾਹਿਗੁਰੂ ਕੋਲੋਂ ਪੁੱਤ ਦੀ ਦਾਤ ਲਈ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦਾ ਪੁੱਤ ਅਪਾਹਿਜ ਹੋਵੇਗਾ। ਬੁਢਾਪੇ ਵਿੱਚ ਸਾਡੀ ਸੇਵਾ ਕਰਨ ਦੀ ਬਜਾਏ ਸਾਨੂੰ ਉਸ ਦੀ ਸੇਵਾ ਕਰਨੀ ਪਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਹੈਗੀ ਹੈ।
ਇਹ ਮੁੰਡਾ ਠੀਕ ਨਹੀਂ ਹੋਇਆ, ਬੜਾ ਇਲਾਜ ਕਰਾਇਆ ਦਾ ਮੈਂ, ਨਹੀਂ ਠੀਕ ਹੁੰਦਾ। ਮੈਂ ਬਥੇਰੀ ਦਵਾਈਆਂ ਲੈ ਕੇ ਦਿੱਤੀਆਂ, ਥਾਂ ਥਾਂ ਤੇ ਗਈ ਮੈਂ ਲੈ ਕੇ ਇਹਨੂੰ, ਪਰ ਨਹੀਂ, ਇਹ ਦੌਰੇ ਪੈਂਦੇ ਇਹਨੂੰ, ਦਿਮਾਗੀ ਦੌਰੇ ਪੈਂਦੇ ਤੇ ਏਦਾਂ ਹੋ ਜਾਂਦਾ ਈ, ਖਾਣਾ ਪੀਣਾ ਛੱਡ ਦਿੰਦਾ ਵਿੱਚੋਂ।
ਘਰ ਦੇ ਹਾਲਾਤ ਵੇਖੇ ਆ ਮੈਂ, ਘਰ ਦੇ ਹਾਲਾਤ ਵੀ ਨਹੀਂ ਇੰਨੇ ਸਹੀ ਹੈਗੇ।
ਹਾਂਜੀ ਹਾਂਜੀ।
ਘਰ ਵਾਲਾ ਕੀ ਕਰਦਾ, ਤੁਸੀਂ ਕੀ ਕਰਦੇ?
ਦਿਹਾੜੀ ਮੈਂ ਤਾਂ ਲਾਨੀ ਹਾਂ, ਸਾਰਾ ਤਾਂ ਕੰਮ ਕਰਦੀ ਹਾਂ ਇਹਦੇ ਮਾਰੇ। ਵਿਚਾਰੇ ਦੇ ਮੂੰਹ 'ਚ ਕੋਈ ਨਾ ਕੋਈ ਪੈ ਜੇ ਤੇ ਬੰਦੇ ਪੈਸੇ ਵੀ ਨਹੀਂ ਹੁੰਦੇ, ਕਦੀ ਭੁੱਖੇ ਰਹਿ ਜਾਂਦੇ, ਕਦੀ ਹੁੰਦਾ, ਕਦੀ ਨਹੀਂ ਹੁੰਦਾ, ਰਾਸ਼ਨ ਮੁੱਕਾ ਹਾਂ।
ਖਾ ਲੈਂਦਾ ਕੋਈ, ਖਾਂਦਾ ਕੋਈ?
ਨਹੀਂ, ਦੁੱਧ ਦੱਧ ਪੀਂਦਾ ਹਾਂ, ਨਹੀਂ ਖਾ ਸਕਦਾ। ਬਥੇਰੀਆਂ ਚੀਜ਼ਾਂ ਲਿਆ ਕੇ ਲਿਆ ਕੇ ਦਿੰਦੀ ਇਹਨੂੰ, ਨਹੀਂ ਖਾ ਸਕਦਾ, ਨਹੀਂ।
ਅੱਛਾ, ਬਚਪਨ ਤੋਂ ਏਦਾਂ ਹੀ ਹੈ?
ਹੈਂ, ਬਚਪਨ ਤੋਂ ਠੀਕ ਸੀਗਾ। ਮੋਟਾ ਤਕੜਾ ਸੀ, 2 ਮਹੀਨੇ ਸੀ ਤਾਂ ਵਾਹਿਗੁਰੂ ਵਾਹਿਗੁਰੂ ਕਹਿੰਦਾ ਸੀ ਇਹ। ਬਾਅਦ ਚੋਂ ਨਹੀਂ ਫਿਰ ਇਹਨੂੰ ਦਿਮਾਗੀ ਦੌਰੇ ਪੈਂਦੇ ਰਹੇ ਹਾਂ।
ਹੁਣ ਉਮਰ ਕਿੰਨੀ ਹੋ ਗਈ?
ਇਹਦੇ 11 ਸਾਲ।
ਤੇ ਲੈ ਕੇ ਗਏ ਡਾਕਟਰ ਦੇ ਕੋਲ?
ਹਾਂਜੀ।
ਡਾਕਟਰ ਕੀ ਕਹਿੰਦੇ?
ਡਾਕਟਰ ਨੇ ਜਵਾਬ ਦਿੱਤਾ, ਕਹਿੰਦਾ ਇਹ ਬਲੋਕ ਹੋ ਗਿਆ ਆਈ।
ਇਹਦੇ ਉਹ ਹੱਡੀਆਂ ਦੀ ਮੁੱਠ ਬਣ ਗਈ।
ਹਾਂਜੀ।
ਕੀ ਕਹਿੰਦੇ ਆ? ਬੜੇ ਲੋਕੀ ਵੇਖਣ ਦੇ, ਕੀ ਕਹਿੰਦੇ ਇਹਨਾਂ ਨੂੰ?
ਡਾਕਟਰ ਹੁਣ ਫਿਰ ਦਾਖਲ ਕਰਾਇਆ ਸੀ ਦੋ ਤਿੰਨ ਵਾਰੀ ਮੈਂ।
ਮੈਂ ਬੜੇ ਲੋਕੀ ਵੇਖਦੇ ਪਏ, ਕੀ ਕਹਿੰਦੇ ਉਹਨਾਂ ਨੂੰ?
ਅੰਮ੍ਰਿਤਸਰ।
ਮਦਦ ਕਿੱਦਾਂ ਦੀ ਚਾਹੁੰਦੇ ਆ?
ਇਹਨੂੰ ਠੀਕ ਹੋ ਜੇ ਵਿਚਾਰਾ ਮੁੰਡਾ, ਆਪਣੇ ਪੈਰਾਂ ਤੇ ਖੜਾ ਹੋ ਜੇ, ਬਸ ਇਹੀ ਚਾਹੁੰਦੇ ਹਾਂ ਅਸੀਂ।
ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਨੇ ਸੇਵਾ ਕਰਨੀ ਸਾਡੀ, ਇਹੀ ਸੇਵਾ ਕਰਨੀ।
ਹਾਂਜੀ, ਚਲੋ ਇਹਦੇ ਵਿਚਾਰੇ ਨੇ ਬਚ ਜਾਏ। ਮੈਂ ਤਾਂ ਕਈ ਵਾਰੀ ਇਹਨੂੰ ਦੇਖਦੀ ਤਾਂ ਮਨ ਨੂੰ ਕੁਛ ਹੁੰਦਾ ਵਾ। ਇਹ ਠੀਕ ਹੋ ਜੇ, ਆਪਣੇ ਪੈਰਾਂ ਤੇ ਖੜਾ ਹੋ ਜੇ।
ਜਦੋਂ ਔਲਾਦ ਹੁੰਦੀ ਹੈ ਨਾ, ਤੇ ਇਹ ਪਰਮਾਤਮਾ ਕੋਲ ਸੁੱਖਣਾ ਸੁੱਖਦੇ ਆ।
ਹਾਂਜੀ, ਹਾਂਜੀ।
ਸੁੱਖਣਾ ਸੁੱਖੀਆਂ ਫਿਰ?
ਬਥੇਰੇ, ਮੈਂ ਤਾਂ ਜਾਨੀ ਹਾਂ।
ਕਿੰਨੀਆਂ ਸੁੱਖਣਾ ਸੁੱਖ ਕੇ ਲਿਆ ਪੁੱਤ?
ਹਾਂ, ਹਾਂਜੀ ਹਾਂਜੀ।
ਕਿੱਥੇ ਸੁੱਖੀ ਸੁੱਖਣ?
ਇੱਥੇ ਹੋਡੀ ਸਾਹਿਬ ਦਾ ਗੁਰਦੁਆਰੇ ਲਏ ਹਾਂ ਮੈਂ ਮੰਗ ਕੇ ਮੁੰਡਾ।
ਪਰ ਪਰਮਾਤਮਾ ਨੇ ਕੀ ਹੈ, ਉਹਨੂੰ ਮਨਜ਼ੂਰੀ ਨਹੀਂ ਹੈ, ਬਿਮਾਰ ਕਰਤਾ।
ਕੋਈ ਰਿਸ਼ਤੇਦਾਰ ਨਹੀਂ ਆਇਆ ਲਾਗੇ?
ਹਾਂਜੀ।
ਕੋਈ ਰਿਸ਼ਤੇਦਾਰ?
ਨਹੀਂ, ਆਂਦੇ ਰਹੇ ਹਾਂ।
ਨਹੀਂ, ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ ਕਿ ਚੱਲ ਇਲਾਜ ਕਰਾ ਦਈਏ ਇਹਦਾ ਪੁੱਤ ਦਾ?
ਕਿਉਂ, ਅੱਜ ਕੱਲ ਤੁਹਾਨੂੰ ਪਤਾ ਅੱਜ ਕੱਲ ਜ਼ਮਾਨੇ 'ਚ ਕੌਣ ਕਿਹਦਾ ਹਾਂ, ਨਹੀਂ ਕੋਈ ਕਿਹਦਾ ਬੰਦਾ ਅੱਜ ਕੱਲ।
ਬੜਾ ਔਖਾ ਭੈਣ ਸਮਾਂ ਫਿਰ। ਕਿੰਨੇ ਕੁ ਪੈਸੇ ਕਿੰਨੇ ਕੁ ਪੈਸੇ ਕਮਾ ਲੈਂਦੇ ਆ?
ਮੈਂ ਆਪ ਹੀ ਹਾਂ। ਮੈਂ ਕੋਈ ਦਿੰਦਾ, ਕੋਈ ਨਹੀਂ ਦਿੰਦਾ, ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ।
ਤੇ ਉਹਨਾਂ ਨੂੰ ਤਰਸ ਨਹੀਂ ਆਉਂਦਾ ਵੇਖ ਕੇ, ਪੁੱਤ ਠੀਕ ਨਹੀਂ, ਪੈਸੇ ਤੇਰੇ ਮਾਰ ਕੇ ਕੀ ਕਰਨਾ ਗਿਆ?
ਕੋਈ ਆ ਦੇ ਦਿੰਦਾ, ਥੋੜਾ ਬਹੁਤ ਦੇ ਦਿੰਦੇ, ਇੰਨੇ ਨਹੀਂ ਦਿੰਦੇ ਪਾਉਂਦੇ ਕੋਈ।